20 ਅਗਸਤ ਦਾ ਦਿਨ ਹੈ। ਅੱਜ ਦੇ ਦਿਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ 1507 ਈਸਵੀ ਸਨ, ਜਦੋਂ ਸਤਿਗੁਰਾਂ ਨੇ ਸੁਲਤਾਨਪੁਰ ਸਾਹਿਬ ਦੀ ਧਰਤੀ ਤੋਂ ਪਹਿਲੀ ਉਦਾਸੀ ਆਰੰਭ ਕੀਤੀ, ਉਹ ਅੱਜ ਦਾ ਦਿਨ ਸੀ। ਔਰ ਜੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ ਵੀ ਸਤਿਗੁਰੂ ਗਏ ਕਿਉਂ ਨੇ, ਉਹਦਾ ਜਾਣ ਦਾ ਪਹਿਲਾਂ ਕਾਰਨ ਲਿਖਿਆ ਵੀ ਮਹਾਰਾਜ ਨੇ ਇਹ ਉਦਾਸੀ ਸ਼ਬਦ ਵੀ ਅਸੀਂ ਤਾਂ ਵਰਤਦੇ ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸ਼ਬਦ ਇਸਤੇਮਾਲ ਕੀਤਾ ਹੈ। ਉਦਾਸੀ ਦੇ ਵੈਸੇ ਕਈ ਅਰਥ ਹੁੰਦੇ ਆ, ਲੇਕਿਨ ਇੱਥੇ ਉਦਾਸੀ ਯਾਤਰਾ, ਉਹ ਸਤਿਗੁਰਾਂ ਨੇ ਜਿਹੜੀਆਂ ਯਾਤਰਾਵਾਂ ਜੋ ਭ੍ਰਮਣ ਆਰੰਭ ਕੀਤਾ, ਤਾਂ ਉਹ ਕਹਿੰਦੇ ਆ ਕਿ ਕੀਤਾ ਕਿਉਂ? ਉਹਦਾ ਕਾਰਨ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ ਹੈ। ਉਹ ਕਹਿੰਦੇ ਆ ਕਿ ਬਾਬੇ ਨੇ ਧਿਆਨ ਧਰ ਕੇ ਵੇਖਿਆ। ਪਹਿਲਾ ਤੇ ਸ਼ਬਦ ਇਹ ਵਰਤਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਜੀਵਨ ਦੇ ਵਿੱਚ ਉਸ ਮਾਲਕ ਦੇ ਚਰਨਾਂ ਨਾਲ ਪਹਿਲਾਂ, ਕਿਉਂਕਿ ਜੋ ਵੰਡਣਾ ਪਹਿਲਾਂ ਲਿਆਂਦਾ, ਕਿਉਂਕਿ ਵੰਡਿਆ ਤੇ ਤਾਂ ਹੀ ਜਾਊ ਨਾ ਜੇ ਕੋਲ ਕੁਝ ਹੋਏਗਾ। ਤਾਂ ਕਰਕੇ ਫਿਰ ਉਹ ਪੌੜੀ ਜਦੋਂ ਆਰੰਭ ਕਰਦੇ ਤੇ ਉਹਦੇ ਵਿੱਚ ਇਹ ਬਚਨ ਲਿਖਿਆ, ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਤੇ ਉਹ ਉਦਾਸੀਆਂ ਵਿੱਚ ਕਿਸ ਕਿਸ ਤਰ੍ਹਾਂ ਵਿਚਰੇ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਉਹਦੇ ਵਿੱਚ ਹੀ ਇੱਕ ਬਚਨ ਲਿਖਿਆ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣ ਆਈ। ਇਹ ਸਾਰਾ ਕੁਝ ਜਦੋਂ ਹੋਇਆ, ਉਹ ਤੋਂ ਬਾਅਦ ਕਹਿੰਦੇ ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਤੇ ਕਿਉਂ ਹੋ ਰਹੀ ਹੈ? ਬਾਝੋਂ ਗੁਰੂ ਗੁਬਾਰ ਹੈ, ਗੁਰੂ ਤੋਂ ਬਿਨਾ ਅੰਧਕਾਰ ਹੈ, ਹੈ ਕਰਦੀ ਸੁਣੀ ਲੁਕਾਈ। ਬਾਬੇ ਤੋਂ ਵੇਖਿਆ ਨਾ ਗਿਆ, ਤਰਸ ਆ ਗਿਆ ਮਾਲਕ ਨੂੰ। ਹੈ ਹੈ ਕਰਦੀ ਸੁਣੀ ਲੁਕਾਈ। ਕਹਿੰਦੇ ਫਿਰ ਬਾਬੇ ਭੇਖ ਬਣਾਇਆ। ਕਾਹਦਾ? ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਉਹ ਹੁਣ ਸੰਸਾਰ ਦੇ ਜੀਵਾਂ ਨੂੰ ਸੋਧਣ ਲਈ, ਲੁਕਾਈ ਨੂੰ ਉਪਦੇਸ਼ ਦੇਣ ਲਈ, ਤਾਰਨ ਲਈ ਮਾਲਕ ਚੱਲ ਪਏ। ਔਰ ਇਹ ਜਿਹੜੀ ਪਹਿਲੀ ਉਦਾਸੀ ਖਾਸ ਕਰਕੇ ਹਿੰਦੂ ਤੀਰਥਾਂ, ਸਨਾਤਨ ਮਤ ਦੇ ਤੀਰਥਾਂ, ਜਿੱਥੇ ਮਹਾਰਾਜ ਹਰਿਦੁਆਰ ਤੋਂ ਲੈ ਕੇ ਜਗਨਨਾਥ ਤੱਕ ਗਏ, ਉਹਦੇ ਵਿੱਚ ਸਾਰਾ ਪਾਸਾ ਆ ਜਾਂਦਾ ਹੈ। ਤੇ ਮਹਾਰਾਜ ਜੀ ਨੂੰ ਜੇ ਪੁੱਛਿਆ ਵੀ ਸਤਿਗੁਰਾਂ ਨੇ ਇੱਕ ਜਵਾਬ ਇਹ ਵੀ ਦਿੱਤਾ ਜਦੋਂ ਆਪਾਂ ਸਿੱਧ ਗੋਸ਼ਟ ਬਾਣੀ ਪੜ੍ਹਦੇ ਤੇ ਜੋਗੀ ਕਹਿੰਦੇ ਨੇ, ਕਿਸ ਕਾਰਨ ਗ੍ਰਿਹ ਤਜਿਓ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਵਣਜਾਰੇ, ਕਿਉ ਕਰ ਸਾਥ ਲੰਘਾਵੋ ਪਾਰੇ। ਤੇ ਮਹਾਰਾਜ ਨੇ ਉਹਦੇ ਵਿੱਚ ਜਿਹੜਾ ਉੱਤਰ ਦਿੱਤਾ, ਕਹਿੰਦੇ ਗੁਰਮੁਖ ਖੋਜਤ ਭਏ ਉਦਾਸੀ, ਗੁਰਮੁਖਾਂ ਨੂੰ ਲੱਭਣ ਵਾਸਤੇ ਤੁਰੇ। ਔਰ ਇਹ 1507 ਤੋਂ ਲੈ ਕੇ 1515 ਤੱਕ ਸਭ ਨਾਲੋਂ ਲੰਮੇਰੀ ਉਦਾਸੀ ਪਹਿਲੀ ਸੀ, ਜੋ ਲਗਭਗ 8 ਸਾਲ ਦਾ ਸਮਾਂ, ਕਿਤੇ 9 ਸਾਲ ਦਾ ਵੀ ਲਿਖਿਆ, ਲਗਭਗ 8 ਸਾਲ ਦਾ ਸਮਾਂ ਬਣਦਾ। ਤੇ ਜਦੋਂ ਮਹਾਰਾਜ ਤੁਰਨ ਲੱਗੇ ਨਾ, ਹੁਣ ਵੇਖੋ ਅੱਜ ਆਪਾਂ ਦੇਖਦੇ ਬੱਚੇ ਵਿਦੇਸ਼ ਜਾਂਦੇ, ਆਪ ਜੀ ਦੇ ਵੀ ਧੀਆਂ ਪੁੱਤਰ ਹੋ ਸਕਦਾ ਹੋਣ ਬਾਹਰ। ਤੁਸੀਂ ਉਦੋਂ ਵੇਖੋ ਅਜੇ ਬੱਚਿਆਂ ਨੇ ਵੀਡੀਓ ਕਾਲ ਵੀ ਹੋ ਜਾਣੀ ਆ, ਕਮਾਈ ਕਰਨੀ ਉੱਥੇ ਜਾ ਕੇ, ਪਿਛਲੇ ਟੱਬਰ ਨੂੰ ਸੁਖੀ ਕਰਨਾ ਹੈ। ਅਨੇਕਾਂ ਇਹ ਵੀ ਪਤਾ ਵੀ ਉੱਥੇ ਦੇਸ਼ 'ਚ ਸਹੂਲਤਾਂ ਕੀ ਨੇ, ਕੈਸਾ ਕੁਝ ਹੈ, ਕਿਸ ਤਰ੍ਹਾਂ ਆ। ਲੇਕਿਨ ਇਸ ਦੇ ਬਾਵਜੂਦ ਵੀ ਵੇਖੋ ਧੀਆਂ ਪੁੱਤਰਾਂ ਨੂੰ ਲੋਕ ਤੋਰਦੇ ਆ ਤੇ ਰੋਂਦੇ ਆ, ਵਿਛੋੜਾ ਜਿਹੜਾ, ਕਿਉਂਕਿ ਆਂਦਰਾਂ ਹੋਈਆਂ, ਰਿਸ਼ਤਾ ਇਹੋ ਜਿਹਾ। ਪਰ ਉਹ ਸਮਾਂ ਜਦੋਂ ਬਾਬਾ ਤੁਰਨ ਲੱਗਾ, ਉਹ ਕਿਉਂਕਿ ਰਬਾਬ ਜਿਵੇਂ ਭਾਈ ਫਰੰਦੇ ਤੋਂ ਭਰੋਆਣੇ ਤੋਂ ਮੰਗਾਈ, ਉਹ ਇੱਕ ਵੱਖਰੀ ਵਿਆਖਿਆ ਹੋ ਜਾਏਗੀ। ਬਾਬਾ ਮਰਦਾਨਾ ਜੀ ਮਹਾਰਾਜ ਦੇ ਸਾਥੀ ਬਣੇ ਨਾਲ। ਤੋ ਜਦੋਂ ਤੁਰਨ ਲੱਗੇ ਤਾਂ ਉੱਥੇ ਪਤਾ ਲੱਗਾ ਵੀ ਹੈ ਚੱਲੇ ਨੇ। ਮਾਤਾ ਪਿਤਾ ਰਾਏ ਬੁਲਾਰ ਖਾਨ ਜੀ, ਉਹਦੇ ਤੋਂ ਬਾਅਦ ਬੇਬੇ ਨਾਨਕੀ, ਮਾਤਾ ਸੁਲੱਖਣੀ ਸਤਿਗੁਰਾਂ ਦੇ ਸੁਪਤਨੀ, ਉਹਨਾਂ ਦੇ ਸੱਸ ਰਾਣੀ ਬੀਬੀ ਚੰਦ ਕੌਰ, ਜਿਹਨੂੰ ਆਪਾਂ ਚੰਦੋ ਵੀ ਕਹਿੰਦੇ ਜਦੋਂ ਜਨਮ ਸਾਖੀ ਚ ਪੜ੍ਹਦੇ, ਉਹਨਾਂ ਤੇ ਇੱਥੋਂ ਤੱਕ ਕਹਿ ਦਿੱਤਾ ਵੀ ਜੇ ਤੂੰ ਫਕੀਰ ਹੋਣਾ ਸੀ ਤੇ ਮੇਰੀ ਧੀ ਕਾਹਦੇ ਧੀ ਨਾਲ ਵਿਆਹ ਕਿਉਂ ਕਰਾਇਆ? ਤੇ ਮਹਾਰਾਜ ਕਹਿੰਦੇ ਵੀ ਮੈਂ ਕੋਈ ਸੰਨਿਆਸੀ ਹੋਣ ਥੋੜੀ ਚੱਲਿਆ, ਕਿਉਂਕਿ ਉਹ ਪੁਰਾਤਨ ਸਿਸਟਮ ਇਹ ਸੀ ਵੀ ਘਰੋਂ ਨਿਕਲ ਗਿਆ ਤਾਂ ਮਤਲਬ ਨਿਕਲ ਗਿਆ। ਪਰ ਬਾਬੇ ਦੀਆਂ ਖੇਡਾਂ ਹੀ ਉਲਟੀਆਂ, ਤਾਂ ਉਲਟੀ ਗੰਗਾ ਵਗਾਈ ਨਾ ਮਾਲਕ ਨੇ। ਉਹ ਹੁਣ ਜਦੋਂ ਸਾਰਿਆਂ ਦੀ ਬਾਤ ਆਖੇ ਨਹੀਂ ਜਾਣਾ ਪੈਣਾ, ਮਹਾਰਾਜ ਤੁਰਨ ਲੱਗੇ। ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਛੋਟੇ ਛੋਟੇ ਸਨ, ਲਿਆ ਕੇ ਅੱਗੇ ਖੜੇ ਕਰ ਦਿੱਤੇ, ਕਿਉਂਕਿ ਬੱਚਿਆਂ ਦਾ ਮੋਹ ਬੜਾ ਤਗੜਾ ਹੁੰਦਾ ਨਾ ਸੰਸਾਰੀ ਮਨੁੱਖ ਲਈ। ਪਰ ਉਹ ਇੱਕ ਆਪ ਜੀ ਉਹ ਦ੍ਰਿਸ਼ ਨੂੰ ਕਿਤੇ ਸੁਰਤ ਵਿੱਚ ਲਿਆਇਓ ਵੀ ਬਾਬਾ ਸ੍ਰੀ ਚੰਦ ਸੱਜੀ ਲੱਤ ਨੂੰ ਜੱਫਾ ਮਾਰ ਕੇ ਖਲੋਤੇ ਤੇ ਬਾਬਾ ਲਖਮੀ ਦਾਸ ਖੱਬੀ ਲੱਤ ਨੂੰ ਜੱਫਾ ਮਾਰਿਆ। ਤੇ ਉਹਨਾਂ ਨੂੰ ਜਿਵੇਂ ਦੱਸਿਆ ਗਿਆ ਸੀ ਵੀ ਰੋਣ ਵੀ ਨਾ ਇਸ ਤਰ੍ਹਾਂ ਨਾ ਜਾਓ।
ਤੇ ਆਖਿਆ ਵੀ ਕਮ ਸੇ ਕਮ ਸਾਡੇ ਲਈ ਨਹੀਂ, ਮਾਤਾ ਪਿਤਾ ਸਭ ਦੇ, ਕਮ ਸੇ ਕਮ ਇਹਨਾਂ ਬਾਲਾਂ ਵੱਲ ਹੀ ਵੇਖ ਲਓ, ਇਹ ਰੋ ਰਹੇ ਨੇ, ਇਹਨਾਂ ਦੇ ਰੋਣ ਵੇਖ ਕੇ ਹੀ ਰੁਕ ਜਾਓ। ਕਹਿੰਦੇ ਇਹਨਾਂ ਦੋ ਦਾ ਮੈਂ ਰੋਣਾ ਵੇਖ ਸਕਦਾ, ਇਹਨਾਂ ਨੂੰ ਸੰਭਾਲਣ ਲਈ ਤਾਂ ਤੁਸੀਂ ਵੀ ਹੋ, ਪਰ ਮੇਰੇ ਲੱਖਾਂ ਬੱਚੇ ਜੋ ਰੋ ਰਹੇ ਨੇ ਤੇ ਕੁਰਲਾ ਰਹੇ ਨੇ, ਮੇਰੀ ਉਡੀਕ ਪਏ ਕਰਦੇ, ਉਹਨਾਂ ਨੂੰ ਮੇਰੀ ਬਹੁਤ ਲੋੜ ਹੈ, ਮੇਰਾ ਜਾਣਾ ਬੜਾ ਜ਼ਰੂਰੀ। ਔਰ ਮਹਾਰਾਜ ਚੱਲ ਪਏ ਘਰ ਤਿਆਗ ਕੇ। ਇੱਕ ਅੰਦਾਜ਼ੇ ਮੁਤਾਬਕ 11,000 ਕਿਲੋਮੀਟਰ ਪਹਿਲੀ ਜਿਹੜੀ ਇਹ ਉਦਾਸੀ, ਉਹਦੇ ਵਿੱਚ ਮਹਾਰਾਜ ਨੇ ਸਫ਼ਰ ਕੀਤਾ 11,000 ਕਿਲੋਮੀਟਰ। ਇੰਨੇ ਤਾਂ ਹੁਣ ਸਾਡੇ ਵਰਗੇ ਜਹਾਜ਼ 'ਚ ਬੈਠੇ ਹੋਣ ਤੇ ਤਾਂ ਦੁਖੀ ਹੋ ਜਾਂਦੇ। ਤਾਂ ਕਰਕੇ 11,000 ਕਿਲੋਮੀਟਰ ਸਫ਼ਰ ਕਰਕੇ ਔਰ ਕਿੰਨੇ ਕੁ ਤਾਰ ਦਿੱਤੇ ਮਾਲਕ ਨੇ, ਉਹਦਾ ਵਿਸਥਾਰ ਬਹੁਤ ਲਮੇਰਾ। ਤਾਂ ਕਰਕੇ ਆਖਿਆ, ਤਾਰੇ ਗਿਣੇ ਜਾਤ ਹੈ, ਨਾ ਤਾਰੇ ਗਿਣੇ ਜਾਤ ਹੈ। ਕਹਿੰਦੇ ਅਸਮਾਨ ਦੇ ਤਾਰਿਆਂ ਦੀ ਗਿਣਤੀ ਤੇ ਹੋ ਸਕਦੀ ਆ, ਪਰ ਬਾਬੇ ਨਾਨਕ ਨੇ ਕਿੰਨੇ ਤਾਰ ਦਿੱਤੇ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਇਸੇ ਕਰਕੇ ਅੱਜ ਕੱਲ੍ਹ ਇੱਕ ਕਵੀ, ਉਹਨਾਂ ਨੇ ਇਹ ਜਿਹੜੀ ਕਵਿਤਾ ਲਿਖੀ ਨਾ, ਹੁਣ ਆਪ ਜੀ ਵੇਖੋ ਸੋਚ ਕੇ ਵੀ 11,000 ਕਿਲੋਮੀਟਰ ਦਾ ਪੈਂਡਾ ਮਾਰਿਆ ਹੋਵੇ, ਕਦੀ ਰੋਟੀ ਮਿਲੀ, ਕਦੀ ਨਾ ਮਿਲੀ। ਪਾਂਡੇ ਨਾਲ ਜਿੱਥੇ ਅੱਗ ਲੈਣ ਗਏ, ਉੱਥੋਂ ਸਾਨੂੰ ਇਹ ਵੀ ਮਿਲਦਾ ਵੀ ਆਪਣੀ ਰੋਟੀ ਆਪ ਬਣਾ ਕੇ ਵੀ ਖਾਣੀ ਪਈ। ਉੱਥੇ ਕਿਹੜਾ ਸੀ ਵੀ ਆਓ ਜੀ ਸਾਡੇ ਘਰ, ਉੱਥੇ ਲੋਕ ਡਾਂਗਾਂ ਲੈ ਕੇ ਖੜ੍ਹੇ ਹੋ ਜਾਂਦੇ ਸੀ, ਕੋਈ ਰੋੜੇ ਮਾਰਦਾ, ਕੋਈ ਮੰਦਾ ਬੋਲਦਾ, ਕੀ ਕੁਝ। ਉਹੋ ਜਿਹੇ ਸਮੇਂ ਵਿੱਚ ਤਾਂ ਹੀ ਲਿਖਿਆ ਨਾ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਔਰ ਜੋ ਮਾਲਕ ਨੇ ਉਹ ਸਫ਼ਰ ਕੀਤਾ, ਉਹ ਜਸਵੰਤ ਸਿੰਘ ਜ਼ਫਰ ਇੱਕ ਗੱਲ ਕਹਿੰਦਾ, ਉਹ ਕਹਿੰਦਾ ਮੁਆਫ ਕਰਨਾ, ਇੱਥੋਂ ਉਹਨੇ ਕਵਿਤਾ ਸ਼ੁਰੂ ਕੀਤੀ, ਮੁਆਫ ਕਰਨਾ ਸਾਡੇ ਲਈ ਬੜਾ ਮੁਸ਼ਕਲ ਹੈ, ਅਸਲੀ ਗੁਰੂ ਨਾਨਕ ਦੀ ਤਸਵੀਰ ਦਾ ਧਿਆਨ ਧਰਨਾ। ਕਹਿੰਦੇ ਜਿਹੜੀ ਤੁਸੀਂ ਵੇਖੀ ਨਾ, ਉਹ ਨਕਲੀ ਪਏ ਵੇਖਦੇ ਹੋ। ਉਹਦੇ ਵਿੱਚ ਉਹਨੇ ਥੋੜ੍ਹਾ ਦੋ ਕੁ ਜ਼ਿਕਰ ਕੀਤਾ, ਆਪਾਂ ਸਮਾਪਤੀ ਕਰਦੇ ਹਾਂ। ਮੁਆਫ ਕਰਨਾ ਸਾਡੇ ਲਈ ਬੜਾ ਮੁਸ਼ਕਲ ਹੈ, ਅਸਲੀ ਗੁਰੂ ਨਾਨਕ ਦੀ ਤਸਵੀਰ ਦਾ ਧਿਆਨ ਧਰਨਾ। ਉਹ ਕਹਿੰਦੇ ਪੈਂਡੇ ਦੇ ਧੂੜ ਨਾਲ ਲੱਥ ਪੱਥ ਪਿੰਜਣੀਆਂ, ਪਿੰਜਣੀਆਂ ਆਪਾਂ ਸਮਝਦੇ ਗੋਡੇ ਤੋਂ ਗਿੱਟੇ ਤੱਕ ਵਿਚਾਲੜਾ ਹਿੱਸਾ ਲੱਤ ਕਹਿ ਦਿੰਦੇ ਆ। ਪੈਂਡੇ ਦੀ ਧੂੜ ਦੇ ਨਾਲ ਲੱਥ ਪੱਥ ਪਿੰਜਣੀਆਂ, ਤਿੜਕੀਆਂ ਅੱਡੀਆਂ, ਅੱਡੀਆਂ ਪਾਟਦੀਆਂ ਨਾ ਧੂੜ ਨਾਲ। ਹੁਣ 11,000 ਕਿਲੋਮੀਟਰ ਸਫ਼ਰ ਕੀਤਾ, ਸਰੀਰ ਦੀ ਹਾਲਤ ਵੇਖਿਓ ਕਿਸ ਤਰ੍ਹਾਂ ਦੀ ਹੁੰਦੀ ਹੈ। ਕਹਿੰਦੇ ਪੈਂਡੇ ਦੀ ਧੂੜ ਨਾਲ ਲੱਥ ਪੱਥ ਪਿੰਜਣੀਆਂ, ਤਿੜਕੀਆਂ ਅੱਡੀਆਂ। ਉਹਦੇ ਤੋਂ ਬਾਅਦ ਉਹ ਕਹਿੰਦਾ ਹੈ ਲੂਆਂ, ਕਹਿੰਦੇ ਹਨੇਰੀ ਦੇ ਨਾਲ ਉਲਝੀ ਦਾੜ੍ਹੀ।
ਹਨੇਰੀ ਦੇ ਨਾਲ, ਧੂੜ ਤੇ ਹਨੇਰੀ ਨਾਲ ਉਲਝੀ ਦਾੜ੍ਹੀ, ਬਰਫਾਂ ਤੇ ਲੂਆਂ ਦੇ ਨਾਲ ਝੰਬੀ ਪਕਰੋੜ ਚਮੜੀ। ਪਕਰੋੜ ਚਮੜੀ, ਵੀ ਜਿਹਨੂੰ ਹੱਥ ਵੀ ਲਾਓ ਤੇ ਅੱਗੋਂ ਕਿਸੇ ਤੋਂ ਵੀ ਕੰਮ ਕਰਨ ਵਾਲੇ ਦੇ ਚਮੜੀ ਵੇਖੋ ਕਿੱਦਾਂ ਦੀ ਹੁੰਦੀ ਵੀ ਇਹਨਾਂ ਕਹਿੰਦੇ ਲੂਆਂ ਤੇ ਬਰਫਾਂ ਦੇ ਨਾਲ ਝੰਬੀ ਹੋਈ ਪਕਰੋੜ ਚਮੜੀ, ਚਿਪਕੀਆਂ ਗੱਲ੍ਹਾਂ ਤੇ ਚਿਹਰੇ ਦੀ ਉੱਭਰੀ ਹੋਈ ਹੱਡੀ। ਪਰ ਕਹਿੰਦੇ ਉਹਦੇ ਵਿੱਚ ਜਗਮਗ ਜਗਮਗ ਕਰਦੀਆਂ ਅੱਖਾਂ, ਇੰਨਾ ਤੇਜ਼ ਜਿਹੜੀਆਂ ਪਰਿਵਾਰ ਨੂੰ, ਸਰਕਾਰ ਨੂੰ ਤੇ ਬਣੇ ਹੋਏ ਸੰਸਕਾਰਾਂ ਨੂੰ ਟਿੱਚ ਜਾਣਦੀਆਂ। ਕਹਿੰਦੇ ਇਹੋ ਜਿਹਾ ਤੇਜ ਉਸ ਮਾਲਕ ਦੇ ਨੇਤਰਾਂ ਵਿੱਚ। ਕਹਿੰਦੇ ਸਾਨੂੰ ਪ੍ਰਵਾਨ ਨਹੀਂ ਹੋਣਾ ਜੋ ਸਾਡੇ ਬੱਚੇ ਵਿਗਾੜਦਾ ਹੋਵੇ, ਸਾਡੀਆਂ ਬਣੀਆਂ ਧਾਰਨਾਵਾਂ ਨੂੰ ਤੋੜਦਾ ਹੋਵੇ, ਜੋ ਮੱਕੇ ਵੱਲ ਪੈਰ ਪਸਾਰ ਕੇ ਲੇਟ ਜਾਂਦਾ ਹੋਵੇ। ਸਾਨੂੰ ਨਹੀਂ ਚਾਹੀਦਾ ਇਹੋ ਜਿਹਾ ਬਾਬਾ ਨਾਨਕ। ਕਿਉਂ ਅਸੀਂ ਘਰ ਢਵਾਉਣੇ ਨੇ ਜਿਹੜੇ ਮਸਾਂ ਮਸਾਂ ਬਣਵਾਏ? ਇਹ ਉਹਨਾਂ ਲਿਖਿਆ, ਕਵਿਤਾ ਪੂਰੀ ਇਸ ਤਰ੍ਹਾਂ ਇਸ ਰੂਪ ਵਿੱਚ ਲਿਖੀ। ਕਹਿੰਦੇ ਮਸਾਂ ਮਸਾਂ ਘਰ ਬਣਾਏ, ਢਵਾਉਣੇ ਨੇ ਇਹੋ ਜਿਹੇ ਬਾਬੇ ਤੋਂ। ਕਹਿੰਦੇ ਉਸ ਜਿਹੜੀ ਅਸਲ ਤਸਵੀਰ ਹੈ, ਉਹਦਾ ਭਾਰ ਸਾਡੀਆਂ ਘਰ ਦੀਆਂ ਕੰਧਾਂ ਨੇ ਨਹੀਂ ਜੇ ਝੱਲਣਾ। ਸਾਡੀਆਂ ਘਰ ਦੀਆਂ ਕੰਧਾਂ ਤਾਂ ਸ਼ੋਭਾ ਸਿੰਘ ਦੀ ਬਣਾਈ ਉਹ ਤਸਵੀਰ ਜਿਹਦੇ ਵਿੱਚ ਲਾਲ ਕੀਤੀਆਂ ਗੱਲ੍ਹਾਂ ਜਿਵੇਂ ਫੇਅਰ ਐਂਡ ਲਵਲੀ ਲਾਈ ਹੋਵੇ, ਇਹ ਬਕਾਇਦਾ ਲਿਖਿਆ ਉਹਨੇ। ਤੇ ਉਹਦੇ ਵਿੱਚ ਗੋਲ ਮਟੋਲ ਜਿਹੜਾ ਚਿਹਰਾ ਤੇ ਉੱਪਰ ਨੂੰ ਉੱਠਿਆ ਹੱਥ ਤੇ ਉਹਦੇ ਵਿੱਚੋਂ ਨਿਕਲਦੇ ਜਿਵੇਂ ਰੁਪਈਏ ਵੀ ਬਸ ਮੇਰੀ ਝੋਲੀ ਪੈ ਰਿਹਾ ਕੁਝ ਹੈ। ਕਹਿੰਦੇ ਸਾਨੂੰ ਤਾਂ ਇਹੋ ਜਿਹਾ ਬਾਬਾ ਨਾਨਕ ਫਿੱਟ ਬਹਿੰਦਾ। ਉਹ ਬਾਬਾ ਨਾਨਕ ਜੀ ਦਾ ਐਸਾ ਰੂਪ ਜਿਹਦੇ ਵਿੱਚ ਉਹ ਬਾਬਰ ਨੂੰ ਵੰਗਾਰਦਾ, ਸਮੇਂ ਦੇ ਹਾਕਮਾਂ ਨੂੰ ਜਿਹੜਾ ਲਲਕਾਰਦਾ, ਕਹਿੰਦੇ ਇਹੋ ਜਿਹਾ ਬਾਗੀ ਬਾਬਾ ਨਾਨਕ ਸਾਡੇ ਲਈ ਬਹੁਤ ਮੁਸ਼ਕਲ ਹੈ ਉਹਦਾ ਧਿਆਨ ਧਰਨਾ। ਤੋ ਇਹ ਚੀਜ਼ਾਂ ਜਿਹੜੀਆਂ ਉਹ ਸਮਝਣ ਵਾਲੀਆਂ ਨੇ। ਉਹਨਾਂ ਨੇ ਇਹ ਜਿਹੜਾ ਚਾਰ ਉਦਾਸੀਆਂ ਫਿਰ ਪਰਤ ਕੇ ਕੀਤੀਆਂ ਨੇ। ਮਹਾਰਾਜ ਅੱਜ ਦੇ ਦਿਨ 1507 ਦੇ ਵਿੱਚ ਤੁਰੇ ਤੇ 1515 ਦੇ ਲਗਭਗ ਸਤਿਗੁਰੂ ਮਹਾਰਾਜ ਵਾਪਸ ਆਏ। ਭਾਈ ਲਾਲੋ ਨੇ ਇਹ ਗੱਲ ਕਹੀ ਸੀ, ਬਾਬਾ ਕੋ ਇਹ ਪੰਥ ਬਾਰੇ ਗੱਲ ਦੱਸ, ਤੇ ਉਹ ਅੱਜ ਵੀ ਸਾਡੇ ਲਈ ਰਾਹ ਦਸੇਰਾ ਹੈ। ਮਹਾਰਾਜ ਕਹਿੰਦੇ, ਜੇ ਇਤਫਾਕ ਰੱਖਣਗੇ ਤੇ ਵਲੈਤਾਂ ਤੱਕ ਵੀ ਰਾਜ ਹੋਵੇਗਾ। ਇਹ ਜਨਮ ਸਾਖੀ ਦੇ ਬੋਲ ਨੇ। ਇਤਫਾਕ ਰੱਖਣਗੇ, ਵਲੈਤਾਂ ਤੱਕ ਵੀ ਰਾਜ ਹੋਵੇਗਾ, ਆਪਸ ਵਿੱਚ ਵਿਗੜੇ ਰਹਿਣਗੇ ਤੇ ਹਿੰਦੁਸਤਾਨ ਵਿੱਚ ਵੀ ਦੁਖੀ ਹੋਣਗੇ। ਇਹ ਹੁਣ ਸ਼ਬਦ ਅੱਜ ਵੀ ਓਨੀ ਸਾਡੀ ਅਗਵਾਈ ਕਰਦੇ ਆ। ਮਾਲਕ ਦਇਆ ਕਰੇ, ਸਤਿਗੁਰਾਂ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਉਹ ਸਾਡੇ ਜੀਵਨ ਦਾ ਹਿੱਸਾ ਬਣ ਸਕੇ। ਔਰ ਬਾਣੀ ਅਨੁਸਾਰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ, ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਬੈਸੋ।